ਕੱਲੀ ਕੱਲੀ ਕਬੱਡੀ ਤੇ ਉਹਨੇ ਅਨੰਦਪੁਰ ਸਾਹਿਬ ਲਾਇਆ ਤੇ 2-2 ਲੱਖ ਰੁਪਈਏ ਤੱਕ ਖਰਚਾ। ਪਰ ਪਤਾ ਨਹੀਂ ਫੇਰ ਉਹਨਾਂ ਦੇ ਕੀ ਦਿਮਾਗ 'ਚ ਆਇਆ, ਕਬੱਡੀ ਤੋਂ ਉਹਨਾਂ ਦਾ ਮਨ ਫੇਰ ਪਿੱਛੇ ਹਟ ਗਿਆ।
ਨਹੀਂ, ਕਬੱਡੀ ਤੋਂ ਪਿੱਛੇ ਨਹੀਂ ਹਟੇ।
ਹਾਂਜੀ।
ਉਹਨਾਂ ਨੇ ਫੀਲਡਾਂ ਕਈ ਦੇਖੀਆਂ।
ਅੱਛਾ ਜੀ।
ਜਦੋਂ ਜਿੱਦਾਂ ਜਿੱਦਾਂ ਉਹਨਾਂ ਨੂੰ ਹੁਕਮ ਹੋਇਆ ਵੀ ਹਾਂ, ਹੁਣ ਕਬੱਡੀ 'ਚ, ਹੁਣ ਪੜ੍ਹਾਈ 'ਚ, ਹੁਣ ਬਿਲਡਿੰਗਾਂ 'ਚ, ਹੁਣ ਲੰਗਰਾਂ 'ਚ, ਉਹ ਵੱਖਰੇ ਵੱਖਰੇ ਆਪਣੇ ਜੀਵਨ 'ਚ ਉਹਨਾਂ ਨੇ ਰੰਗ ਫੜੇ।
ਅਸੀਂ ਦੇਖਿਆ ਜਿੰਨੇ ਬਾਬਾ ਜੀ ਨੇ ਪੈਸੇ ਲਾਏ, ਅਸੀਂ ਨਹੀਂ ਕੋਈ ਲਾਉਂਦਾ ਦੇਖਿਆ। ਖਾਸ ਤੌਰ ਤੇ ਸਿੱਖ ਖਿਡਾਰੀ ਆ ਨਾ ਜਿਹੜੇ, ਸਿੱਖ ਅਕੈਡਮੀ, ਉਹਦੀ ਜੋ ਮਦਦ ਕੀਤੀ ਘੀ ਦੇ ਪੀਪਿਆਂ ਨਾਲ।
ਮੈਂ ਹੀ ਛੱਡ ਕੇ ਆਇਆ ਉੱਥੇ।
ਹਾਂਜੀ। ਤੇ ਉਹ ਹੋਰ ਕੋਈ ਕਰ ਹੀ ਨਹੀਂ ਸਕਦਾ। ਸਿੱਖੀ ਦਾ ਪ੍ਰਚਾਰ ਗਰਾਊਂਡਾਂ 'ਚ ਕੀਤਾ ਤਾਂ ਬਾਬਾ ਜੀ ਨੇ। ਉਹਨਾਂ ਨੇ ਜਾਣੀ ਵੀ ਸਾਡੇ ਤੋਂ ਕਰਵਾਇਆ, ਮਾਤਾ ਗੁਜਰੀ ਦੇ ਸ਼ੇਅਰ ਬੋਲੋ, ਸਰਹੰਦ ਦੇ ਸ਼ੇਅਰ ਬੋਲੋ।
ਹਾਂ, ਹਾਂ।
ਹਾਂਜੀ। ਵੀ ਇੱਥੇ ਆਹ ਕਿਹੜਾ ਪਿੰਡ ਆ, ਚਲੋ ਆਪਾਂ ਹਰਚੋਵਾਲ ਤੋਂ ਅੱਗੇ ਆਉਂਦਾ ਆ
ਹਰਚੋਵਾਲ ਸੀ ਇੱਕ ਤਾਂ। ਹਾਰਨੀਆਂ। ਹਾਰਨੀਆਂ। ਹਾਰਨੀਆਂ।
ਹਾਰਨੀਆਂ, ਉਹਨਾਂ ਨੇ ਰਾਤ ਨੂੰ ਦੀਵਾਨ ਲਾਇਆ।
ਹਾਂ ਜੀ।
ਦੀਵਾਨ ਲਾ ਕੇ ਕਹਿਣ ਲੱਗੇ ਵੀ ਸਵੇਰ ਨੂੰ ਜਿਹੜੇ ਸਾਡੇ ਕਮੈਂਟੇਟਰ ਆਉਣੇ ਆ ਨਾ, ਉਹਨੀਂ ਵੀ ਸਿੱਖੀ ਦਾ ਪ੍ਰਚਾਰ ਕਰਨਾ ਹੈ। ਉਹ ਜਿਸ ਵੇਲੇ ਉਹ ਸੰਗਤ ਸਾਨੂੰ ਕਹਿੰਦੀ, "ਬਾਬਾ ਜੀ, ਤੁਸੀਂ ਕਦੋਂ ਲੱਗਣਾ?" ਮੈਂ ਕਿਹਾ ਵੀ ਅਸੀਂ ਤਾਂ ਕਮੈਂਟਰੀ ਕਰਨੀ ਆ। ਕਹਿੰਦੇ, "ਨਹੀਂ, ਮਹਾਂਪੁਰਸ਼ ਰਾਤ ਦਾ ਐਲਾਨ ਕਰ ਗਏ, ਤੁਸੀਂ ਇੱਥੇ ਸਿੱਖੀ ਦਾ ਪ੍ਰਚਾਰ ਕਰਨਾ।"
ਹਾਂ।
ਹਾਂਜੀ। ਉਹ ਜਿਸਲੇ ਉਹ ਇੱਕ ਜਿਹੜਾ ਪਿੰਡ ਆ ਉੱਥੇ ਆਪਣੇ ਜਨਸੂਹਾ।
ਅੱਛਾ, ਜਨਸੂਹਾ।
ਜਨਸੂਹਾ।
ਹੈੱਡ ਤੇ, ਨਹਿਰ ਤੇ। ਉੱਥੇ ਕੁੜੀਆਂ ਦਾ ਕਬੱਡੀ ਕੱਪ ਨਾਲ ਸੀ।
ਨਾਲ ਕਬੱਡੀ ਕੱਪ ਸੀ, ਜਨਸੂਹਾ ਦੇ ਵਿੱਚ ਕੱਪ ਕਰਾਇਆ।
ਹਾਂ।
ਤੇ ਇੱਕ ਚਰਨ ਸਿੰਘ ਸਫਰੀ ਸਾਹਿਬ ਦੀਆਂ ਲਾਈਨਾਂ ਆ।
ਅੱਛਾ।
ਰਾਜ ਰੋਇਆ ਮਜ਼ਦੂਰ ਨੇ ਢਾਹ ਮਾਰੀ, ਜਿੰਦ ਗਾਰੇ ਦੀ ਢਿਲਕਦੀ ਜਾਣ ਲੱਗੀ, ਇੱਟਾਂ ਬਿਲਕੀਆਂ ਸਾਨੂੰ ਨਾ ਲਾਇਓ, ਤੇਤੀ ਉਹਨਾਂ ਦੇ ਪਾਸੇ ਉਡਾਣ ਲੱਗੀ।
ਹਾਂ।
ਭੱਜ ਗਾਰੇ ਦੇ ਭੱਜ ਜਲਾਦ ਆਇਆ, ਮਾਂ ਗੁਜਰੀ ਨੂੰ ਆਣ ਕੇ ਕਹਿਣ ਲੱਗਾ, ਇੱਕ ਜੋੜਾ ਮਾਸੂਮਾਂ ਦਾ ਰਹਿ ਗਿਆ ਸੀ, ਮੈਨੂੰ ਲੱਗਦਾ ਉਹ ਵੀ ਨਹੀਂ ਰਹਿਣ ਲੱਗਾ। ਮਾਂ ਭੋਲੀ ਉੱਠ ਕੇ ਦੇਖ ਤਾਂ ਸਹੀ, ਉਹ ਤੇਰੇ ਬੇਟੇ ਦੇ ਬੇਟੇ ਜਾ ਰਹੇ ਨੇ, ਰੇਸ਼ਮ ਵਿੱਚ ਲਪੇਟ ਕੇ ਰੱਖਦੀ ਸਾਂ, ਇੱਟਾਂ ਵਿੱਚ ਲਪੇਟੇ ਜਾ ਰਹੇ ਨੇ। ਮਾਂ ਗੁਜਰੀ ਨੇ ਅੱਗੋਂ ਜਵਾਬ ਦਿੱਤਾ, ਮੇਰਾ ਨਾਂ ਗੁਜਰੀ, ਮੇਰੀ ਅੱਲ ਗੁਜਰੀ, ਇਹੋ ਜਿਹੀ ਘੜੀ ਮੇਰੇ ਉੱਤੇ ਘੜੀ ਘੜੀ ਗੁਜ਼ਰੀ ਤੇ ਪਲ ਪਲ ਗੁਜ਼ਰੀ। ਪਹਿਲਾਂ ਮੈਂ ਪਤੀ ਦਿੱਤਾ, ਫਿਰ ਪੋਤੇ ਦਿੱਤੇ, ਹੁਣ ਮੈਨੂੰ ਮੌਤ ਕਹਿੰਦੀ ਏ ਚੱਲ ਗੁਜਰੀ। ਮੈਨੂੰ ਲੋਕ ਗੁਜਰੀ ਤਾਂ ਹੀ ਆਖਦੇ ਨੇ, ਜਿਹੜੀ ਮੇਰੇ ਉੱਤੇ ਆਈ ਉਹ ਮੈਂ ਝੱਲ ਗੁਜਰੀ। ਉਹ ਕਹਿੰਦੇ ਵੀ ਜਿਸ ਵੇਲੇ ਤੇਰਾ ਟਾਈਮ ਲੱਗਦਾ, ਜਿਸ ਵੇਲੇ ਕਬੱਡੀ ਬੰਦ ਹੁੰਦੀ ਆ, ਤੂੰ ਇਦਾਂ ਦੀਆਂ ਕਵਿਤਾਵਾਂ, ਇਹ ਕਵਿਤਾ ਜ਼ਰੂਰ ਬੋਲ। ਤੇ ਬੜਾ ਫਿਰ ਮਾਣ ਸਤਿਕਾਰ ਕਰਨਾ।
ਬਹੁਤ, ਬਹੁਤ।
ਫਿਰ ਕਈ ਵਾਰੀ ਜਿਹੜੇ ਅਸੀਂ ਝੂਠੇ ਲੋਕ ਆ, ਕਈ ਇੱਕ ਵਾਰੀ ਖਿਡਾਰੀ ਨੂੰ ਪਤਾ ਨਹੀਂ ਉਹਨੇ ਕਿੰਨੇ ਪੈਸੇ ਦੇ ਦਿੱਤੇ, ਉਹ ਪੈਸੇ ਦੇ ਤੇ ਇੱਕ ਨੋਟ ਪਾਟਾ ਨਿਕਲਿਆ ਵਿੱਚੋਂ। ਅੱਵਲ ਤਾਂ ਉਹਨਾਂ ਦੇ ਪਾਟੇ ਹੁੰਦੇ ਨਹੀਂ ਸੀ, ਪਰ ਉਹ ਕਿੱਦਾਂ ਪਤਾ ਨਹੀਂ ਕਿੱਦਾਂ ਉਹ ਫੇਰ ਉਹਨੂੰ ਮੈਂ ਕਿਹਾ ਤੈਨੂੰ ਕਿੰਨੇ ਪੈਸੇ ਮਿਲੇ? ਕਹਿੰਦਾ ਜੀ 11,000। ਮੈਂ ਕਿਹਾ ਵੀ ਮਾਮਾ ਹੀਰ ਦਿਆ, ਤੂੰ 11,000 ਤੈਨੂੰ ਦੇ ਰਹੇ ਆ, ਤੈਨੂੰ ਕਿਹੜਾ ਕੋਈ ਉਹਨੇ ਮੁਕੱਰਰ ਕੀਤਾ?
ਹਾਂ, ਹਾਂ, ਹਾਂ।
ਤੇ ਜੇ ਤੈਨੂੰ 11.5 ਵੀ ਮਿਲ ਗਿਆ, ਹੁਣ ਉਹ ਮਹਾਂਪੁਰਸ਼ ਆਪਣੇ ਰੰਗ 'ਚ ਆ, ਤੂੰ ਪਿੱਛੇ ਜਾਊਂਗਾ ਦੇਣ ਵਾਲੇ ਦੀ। ਮੈਂ ਕਿਹਾ ਅਗਲੇ ਦਾ ਮਨ। ਫੇਰ ਮੈਂ ਏਦਾਂ ਮੋਹ, ਏਦਾਂ ਦੇ ਰੰਗ ਸੀਗੇ ਉਹਨਾਂ ਦੇ। ਹਾਂਜੀ। ਹਾਂ। ਉਹ ਰੰਗ ਨਹੀਂ ਕੋਈ ਬਖੇੜ ਸਕਦਾ। ਹਾਂਜੀ। ਫੇਰ ਉਹਨਾਂ ਨੂੰ ਏਦਾਂ ਕਬੱਡੀ ਦਾ ਪਤਾ ਸੀਗਾ। ਇੱਕ ਵਾਰੀ ਹੋਰ ਹੋਇਆ, ਕਹਿੰਦੇ ਜਿਹੜਾ ਖਿਡਾਰੀ ਚੱਕ ਕੇ ਲਿਆਊਗਾ, ਜਿਹੜਾ ਚੱਕ ਕੇ ਲਿਆਊਗਾ, ਜਦੋਂ ਕਹਿੰਦੇ ਮੈਂ ਕਬੱਡੀ ਖੇਡਦਾ ਸੀ, ਬਾਬਾ ਜੀ ਨੇ ਖੇਡੀ ਆ। ਕਹਿੰਦਾ ਜਦੋਂ ਅਸੀਂ ਚੱਕ ਕੇ ਲਿਆਉਂਦੇ ਸੀ, ਜਿਹੜਾ ਚੱਕ ਕੇ ਲਿਆਊਗਾ, ਰਾਜਪੁਰ ਬੇਲੇ ਦੀ ਧਰਤੀ ਆ, ਧਰਤੀ ਤੇ ਉਹ ਕਹਿੰਦੇ ਉਹ ਕੋਈ 11,000 ਰੁਪਈਆ ਮੈਂ ਦਊਂਗਾ।
ਅਨੰਦਪੁਰ ਸਾਹਿਬ।
ਸਾਨੂੰ ਤਾਂ ਪਤਾ ਹੈ ਕਬੱਡੀ, ਉਹ ਰਲ ਗਏ ਦੋ ਜਣੇ।
ਹਾਂ, ਤੁਹਾਡਾ ਕੰਮ ਹੈ, ਠੀਕ ਹੈ।
ਰਲ ਗਏ, ਉਹਨਾਂ ਨੇ ਕਰ ਲਿਆ।
ਉਹ ਪੰਜ ਪੰਜ ਤਾਂ ਆਏ ਜਾਣੇ ਆ, ਆਏ ਹਾਏ, ਅੱਛਾ।
ਉਹਨਾਂ ਨੂੰ ਪਤਾ ਲੱਗ ਗਿਆ ਬਾਬਾ ਜੀ ਨੇ, ਪਰ ਪੈਸੇ ਦੇ ਦਿੱਤੇ ਹੈਂ। ਉਹ ਕਹਿੰਦੇ ਵੀ ਇਹਨੂੰ ਤੋਬਾ ਹੀ ਆ ਬਸ।
ਕਿਉਂਕਿ ਜਿੰਨਾ ਇਨਾਮ ਉਹਨਾਂ ਦੇਣਾ, ਉਹ ਰਲ ਜਾਣਾ ਪਲੇਅਰ।
ਹਾਂ, ਹਾਂ।
ਇਹ ਵੀ ਆ।
ਇਹ ਤਾਂ ਨਿੱਕਾ ਜਿਹਾ ਸੀ ਸਿੰਘ।
ਹਾਂਜੀ, ਹਾਂਜੀ।
ਹੈਂ?
ਓਡਾ ਕੁ ਸੀਗਾ ਇਹ ਉਦੋਂ, ਚਾਹ ਚੂਹ ਉੱਥੇ ਸਾਰੇ ਪਿਆਉਣੇ। ਬਾਬਾ ਜੀ ਜਲੰਧਰ ਕਹਿਣਾ, "ਚੱਲ ਮਿਆਣੀ ਲਿਆ ਚਾਹ।"
ਜਦੋਂ ਅਸੀਂ ਗਏ ਭੇਵੇ।